ਸਾਈਕਲ ਬੜਾ ਡੱਕਰੀ ਜਾਂਦਾ ਬੰਦਾ,
ਬੜਾ ਇਹਦੇ ਲਈ ਵੇਲਾ ਮੈਨੂੰ ਦੇਖਾਂ ਕਿਹੜੀ ਗੱਲ ਦੀ ਕਾਹਲੀ ਐ।
ਚਾਲੀ ਤੇ ਜਾਂਦਾ, ਚਾਲੀ ਤੇ ਸਾਈਕਲ ਲਈ, ਪਤਾ ਨਹੀਂ ਕੀ ਕਾਹਲੀ ਹੋਈ ਆ।
ਚਾਹੀਦੇ ਇਹਨੂੰ ਪੁੱਛਦੇ ਆ ਆਪਾਂ।
ਸਟੈਂਡ ਵੀ ਆ ਨਾਲ, ਢੋਲੀ ਚੱਕੀ ਫਿਰਦਾ ਤਾਂ।
ਰੁਕੋ ਵੀਰੇ, ਰੁਕਿਓ, ਖੜੀ ਵੀਰੇ ਖੜੀ।
ਖੜੀ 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 ਮੋਟਰ ਦੀ ਰੋਕਾਂ, ਕਹਿੰਦਾ ਮੋਟਰ ਦੀ ਰੋਕੂੰਗਾ। ਹਾਂ ਚੱਲ ਵਧੀਆ, ਸਾਵੇਂ ਲਾ ਲੂਗਾ ਉੱਥੇ, ਉੱਥੇ ਕਰਦੇ।
ਉੱਥੇ ਕਰਦੇ ਆ ਬੈਠ ਕੇ ਬਾਈ ਨਾਲ ਗੱਲ।
ਨਾਲੇ ਆਪਾਂ ਢੋਲੀ ਲਈ ਜਾਂਦਾ ਇਹ, ਪਤਾ ਕਰੀਏ ਵੀ ਕਿਹੜੀ ਕੰਪਨੀ ਦੀ ਆ, ਮਾਰਕੀਟ 'ਚ ਚੱਲ ਕਿਹੜੀ ਰਹੀ ਆ। ਐਡਾਂ ਉੱਡਾਂ ਆਪਾਂ ਕਰਦੇ ਆ, ਸਾਰੀਆਂ ਨਹੀਂ ਕਰੀ ਜਾਂਦੇ ਆ।
ਹੂੰ।
ਅਸਲ ਇਹ ਜਿਵੇਂ ਬੰਦਾ ਜਾਂਦਾ ਕਿਰਾਏ ਵਾਲੇ ਬੰਦਿਆਂ ਤੋਂ ਜਾਂ ਤੁਰ ਫਿਰ ਕੇ ਮਾਰਕੀਟ 'ਚ ਫੇਰ ਪਤਾ ਲੱਗਦਾ।
ਵੀ ਕਿਸਾਨ ਕਿਹੜੀ ਨੂੰ ਵਧੀਆ ਸਮਝਦਾ।
ਚਲੋ ਕਰਦੇ ਆ ਬਾਈ ਨਾਲ ਗੱਲ ਬੈਠ ਕਰਕੇ ਆਪਾਂ, ਇਹ ਕੀ ਕਹਿੰਦਾ ਬਾਈ। ਆਹ ਮੋਟਰ ਵੀ ਆ ਗਈ।
ਮੋਟਰ ਵੀ ਆ ਗਈ।
ਹੂੰ
ਹੈਂ, ਮਾਹੌਲ ਇੱਕ ਨੰਬਰ ਹੈ।
ਹੂੰ
ਐਨ ਟਿਕਾਣੇ ਤੇ ਲਿਆਇਆ, ਟਿਕਾਣੇ ਤੇ।
ਇੱਥੇ ਰੋਕ ਦੋ ਗੱਡੀ।
ਇੱਥੇ ਲਾ, ਇਹਨੂੰ ਪੁੱਛ।
ਚਲ ਆ ਜਾਓ ਮੈਂ।
ਪਹਿਲਾਂ ਸਾਨੂੰ ਐਂ ਦੱਸ ਵੀ ਕਾਹਦੀ ਕਾਹਲੀ, ਇੰਨੀ ਕਾਹਲੀ ਤੂੰ ਅੱਗ ਲਾਈ ਤੇ?
ਬਾ ਬਈ ਸਪਰੇਅ ਕਰਨਾ ਸੀ, ਕਿਰਾਏ ਦਾ ਕੰਮ ਕਰਦੇ ਆ ਬਾਈ ਆਪਾਂ।
ਹਾਂ ਹਾਂ
ਹਾਂ, ਕਿਰਾਏ ਦੇ ਕੰਮ ਜਾਂਦੇ ਬਿਨਾਂ ਗਾਹਕ ਵੀ ਨਾ ਹੁੱਟੇ।
ਠੀਕ ਆ, ਵੀ
ਆਪਾਂ ਛੇਤੀ ਕੰਮ ਇੱਕ ਜਗ੍ਹਾ ਨਿਬੇੜ ਕੇ ਦੂਜੀ ਜਗ੍ਹਾ ਕੰਮ ਆਪਾਂ ਨੂੰ ਮਿਲ ਜਾਂਦਾ ਜਦੀ।
ਵੀ ਜਰਕ ਦੇ ਨੇ ਜਾ ਵੜੀਏ।
ਹਾਂ,
ਇਹ ਪੰਪ ਕਿਹੜੀ ਕੰਪਨੀ ਦਾ?
ਇਹ ਕੰਮ ਪੰਪ ਵੀਰੇ ਰਾਜੇ ਵਾਲਿਆਂ ਦਾ ਜੀ।
ਰਾਜੇ ਵਾਲਿਆਂ ਦਾ। ਸਾਵੇਂ ਹੀ ਉਹ ਬੰਦਿਆਂ ਦਾ ਪੰਪ ਹੈ ਇਹ ਜਿਨ੍ਹਾਂ ਦੀ ਅਸੀਂ ਵੀਡੀਓ ਕਰਦੇ ਹੁੰਦੇ।
ਹਾਂਜੀ ਹਾਂਜੀ ਬਾਈ, ਉਹਨਾਂ ਦਾ ਹੀ ਆ।
ਠੀਕ ਆ। ਇਹ ਕਦੋਂ ਮੰਗਾਇਆ ਤੀ ਬਾਈ ਇਹ?
ਬਾਈ ਮੈਨੂੰ ਹੋ ਗਏ ਵੀਹ ਤੋਂ ਪੱਚੀ ਦਿਨ ਹੋ ਗਏ ਮੰਗਾਏ ਨੂੰ ਇਹਨੂੰ।
ਠੀਕ ਆ, ਤੇ ਕਿਵੇਂ ਤਜਰਬਾ?
ਯਾਰ ਬਾ ਬਾਈ ਬਹੁਤ ਵਧੀਆ ਲੱਗਿਆ ਪੰਪ ਆਪਾਂ ਨੂੰ। ਆਪਾਂ ਕਈ ਹੋਰ ਢੋਲੀਆਂ ਵਰਤੀਆਂ, ਬਹੁਤ ਲੁਧਿਆਣੋਂ ਵੀ ਲਿਆਂਦੀਆਂ ਨੇ ਢੋਲੀਆਂ, ਕੋਈ ਨਹੀਂ ਵੀਰੇ ਫਿੱਟ ਹਰ ਇੱਕ ਸੀਜ਼ਨ ਮੰਨ ਚੱਲ ਨਵੀਂ ਢੋਲੀ ਲੈਂਦਾ ਸੀ ਮੈਂ ਤਾਂ, ਵੀ ਇੰਨਾ ਤੰਗ ਸੀ ਉਹਨਾਂ ਤੋਂ।
ਹੂੰ ਠੀਕ ਆ। ਹੂੰ ਹੂੰ
ਆਹ ਪੰਪ ਲੈ ਕੇ ਆਇਆ ਬਾਈ, ਪੰਪ ਬਹੁਤ ਵਧੀਆ ਚੱਲਦਾ ਵਾ, ਕਿਉਂਕਿ ਪੰਪ ਤੇ ਇੰਜਣ ਦੀ ਕੁਆਲਿਟੀ ਉਹ ਵੀਰੇ ਵਧੀਆ ਚੱਲੂਗਾ ਆਪਣੇ ਕੋਲੇ।
ਠੀਕ ਆ। ਹੂੰ
ਆਪਾਂ ਚਲਾ ਕੇ ਵੀ ਦੇਖਦੇ ਹਾਂ, ਬਹੁਤ ਵਧੀਆ ਚੱਲਦਾ ਆਪਣੇ ਕੋਲੇ।
ਇਹ ਇਹ ਤਰੇਹਠ ਸੀਸੀ ਆ, ਇਹ ਤਰੇਹਠ ਸੀਸੀ ਆ।
ਹਾਂ ਹਾਂ ਵੀਰੇ,
ਪਹਿਲਾਂ ਆਪਾਂ ਪੈਂਹਠ ਸੀਸੀ ਦੀ ਐਡ ਕਰਕੇ ਆਏ ਸੀ। ਇਹ ਤਰੇਹਠ ਸੀਸੀ ਪੰਪ ਆ ਤੇ ਇਹਨੂੰ ਬਾਈ ਚਲਾ ਕੇ ਦਿਖਾਏਗਾ?
ਹਾਂ ਹਾਂ ਬਾਈ ਚਲਾ ਕੇ ਦਿਖਾਵਾਂਗੇ।
ਕਿਰਾਏ ਦਾ ਕੰਮ ਹੈ?
ਕਿਰਾਏ ਦਾ ਕੰਮ ਕਰਦਾ ਵੀਰੇ, ਹੁਣੀ ਤਾਂ ਸਪਰੇਅ ਕਰਨ ਆਇਆ ਮੈਂ ਤਾਂ।
ਕੀ ਰੇਟ ਲੈਣਾ ਢੋਲੀ ਦਾ?
ਢੋਲੀ ਦਾ ਵੀਰੇ ਪੰਜਾਹ ਰੁਪਏ ਰੇਟ ਚੱਲਦਾ ਹੁਣੇ।
ਠੀਕ ਆ, ਤੇ ਵਧੀਆ ਬਣੀ ਜਾਂਦੀ ਆ ਦਿਹਾੜੀ?
ਵਧੀਆ ਦਿਹਾੜੀ ਬਣਦੇ ਆ ਬਾਈ, ਰੱਬ ਦਾ ਸ਼ੁਕਰ ਆ।
ਹੂੰ
ਆਪਣਾ ਮੰਨ ਗਿਆ ਤੂੰ ਵੀ ਤੇਲ ਤੂਲ ਖਰਚਾ ਕੱਢ ਕੇ ਵੀ ਹਜ਼ਾਰ ਬਾਰਾਂ ਹਜ਼ਾਰ ਰੁਪਏ ਆਪਾਂ ਨੂੰ ਵਧੀਆ ਬਚਦਾ।
ਹੂੰ ਵਧੀਆ ਬਚੀ ਜਾਂਦਾ। ਚਲੋ ਬਹੁਤ ਵਧੀਆ ਆਪਦੇ ਜਵਾਕਾਂ ਚ ਹਨਾ।
ਹਾਂ ਜੀ, ਜਵਾਕਾਂ ਦੀ ਰੋਟੀ ਪਾਣੀ ਵਧੀਆ ਚੱਲਦੀ, ਵਧੀਆ ਰੋਟੀ ਪਾਣੀ ਖਵਾਉਂਦੇ ਆਪਾਂ ਜਵਾਕਾਂ ਨੂੰ, ਵਧੀਆ ਪੜ੍ਹਾਉਂਦੇ ਆ ਜੀ।
ਹੂੰ ਠੀਕ ਆ।
ਨਾਲੇ ਵੀ ਦਿਹਾੜੀਦਾਰ ਦਿਹਾੜੀ ਕਰਨ ਤਾਂ ਵੀ ਕਿਰਾਏ ਦਾ ਕੰਮ ਕਰ ਲਏ ਬੰਦਾ ਵੀ ਉਹ ਵਧੀਆ, ਬਹੁਤ ਵਧੀਆ ਚੀਜ਼ ਆ ਜੀ, ਆਪਦਾ ਕੰਮ ਹੈ ਜੀ।
ਤੇ ਹੁਣ ਬਾਈ ਠੀਕ ਆ, ਆਪਦਾ ਕੰਮ ਹੈ।
ਨਾਲੇ
ਕਿੰਨਾ ਪਾਣੀ ਪਾਲਣਾ ਇਹ ਚ?
ਪਾਣੀ ਹੈ ਜੀ ਬਾਈ ਪੱਚੀ ਲੀਟਰ।
ਪੱਚੀ ਲੀਟਰ ਕੇਰਾਂ ਚ।
ਹਾਂ ਬਾਈ, ਕੇਰਾਂ 'ਚ ਪੱਚੀ ਲੀਟਰ ਭਰੀ ਦਾ ਆਪਾਂ ਇਹ 'ਚ।
ਠੀਕ ਆ। ਫੁਹਾਰਾ ਕਿੰਨਾ ਕੁ ਬਣਦਾ ਪ੍ਰੈਸ਼ਰ?
ਪ੍ਰੈਸ਼ਰ ਵੀਰੇ ਪੂਰਾ ਫੁੱਲ ਆ।
ਕਿਆ ਬਾਤ। ਇਹ ਪਾਣੀ ਨਹੀਂ ਪੈਂਦਾ ਇਹ ਚ ਇੰਜਨ ਚ?
ਨਾ ਨਾ ਵੀਰੇ, ਵਾਟਰਪ੍ਰੂਫ ਇੰਜਣ ਆ ਵੀਰੇ, ਸਾਲ ਦੀ ਗਾਰੰਟੀ ਮਿਲੀ ਆਪਾਂ ਨੂੰ ਕਹਿ ਕੇ।
ਨਹੀਂ, ਜੇ ਵਾਟਰ ਪ੍ਰੂਫ ਹੀ ਆ ਐ ਫਿਰ ਆਪਾਂ ਉਹੀ ਜਾਣ ਬੁੱਝ ਕੇ ਤਾਂ ਨਹੀਂ ਕਰਨਾ।
ਨਾ ਨਾ ਵੀਰੇ, ਹੁਣ ਜਦੋਂ ਨਹੀਂ ਚੀਜ਼ ਹੁੰਦੀ ਪਾ ਫਿਰ ਐ ਭਰੀ ਦਾ ਆਪਾਂ, ਹੁੰਦਾ ਕੁਛ ਨਹੀਂ ਬਾਈ ਇਹਨੂੰ।
ਹਾਂ, ਹੁੰਦਾ ਹੀ ਕੁਛ ਨਹੀਂ। ਠੀਕ ਆ।
ਕੋਈ ਦਿੱਕਤ ਨਹੀਂ ਆਉਂਦੀ।
ਕੋਈ ਦਿੱਕਤ ਨਹੀਂ ਬਈ, ਸਾਲ ਦੀ ਗਾਰੰਟੀ ਨਾਲ ਟੁੱਟ ਜੇ ਫੁੱਟ ਜੇ ਉਹ ਕਹਿੰਦੇ ਸਾਡੇ ਲਈ ਛੱਟ ਜੀ, ਸਾਡਾ ਕਹਿਣਗੇ ਟੁੱਟ ਗਿਆ ਫੁੱਟ ਗਿਆ।
ਅੱਛਾ ਵੀ ਸਾਡਾ
ਆ ਪਿੱਛੇ ਕੌਣ ਪੈਪ ਪਾੜ ਗਈ ਸੀ ਇਹਦੀ, ਮੈਂ ਉਹਨਾਂ ਨੂੰ ਫੋਨ ਲਾ ਕੇ ਕਿਹਾ ਵੀ ਮੇਰੀ ਪੈਪ ਪਾੜ ਗਈ ਜੀ, ਉਹ ਕਹਿੰਦੇ ਤੁਹਾਡੀ ਬਿੱਲ ਦੀ ਫੋਟੋ ਤੇ ਪੈਪ ਦੀ ਫੋਟੋ ਭੇਜ ਦਿਓ।
ਠੀਕ ਆ ਕੋਈ, ਠੀਕ ਆ। ਹੂੰ,
ਆਪਾਂ ਬਿੱਲ ਦੀ ਫੋਟੋ ਤੇ ਪੈਪ ਦੀ ਫੋਟੋ ਭੇਜੀ ਬਈ ਉਹਨਾਂ ਨੂੰ, ਬਾਈ ਉਹਨਾਂ ਨੇ ਪੈਪ ਜਦੀ ਬਦਲੀ, ਮੈਨੂੰ ਆਨਲਾਈਨ ਮੇਰੇ ਘਰੇ ਬੈਠੇ ਪੈਪ ਮਿਲ ਗਈ ਮੇਰੇ ਜੀ।
ਬਦਲੀ ਫਿਰ। ਠੀਕ ਹੈ।
ਹਾਂ ਜੀ,
ਲੈ ਵੀ ਮਿੱਤਰੋ, ਪੱਕਾ ਤਜਰਬਾ, ਬਾਈ ਕਹਿੰਦਾ ਘਰੇ ਬੈਠੇ ਨੂੰ ਪੈਪ ਦੇਤੀ ਉਹਨਾਂ ਨੇ। ਇਹ
ਨਾ ਰੇ ਪਾਣੀ 'ਚ ਪਾ ਕੇ ਸਟਾਰਟ ਕੀਤਾ, ਮਾੜੇ ਨਾਲ ਹੀ ਹੋ ਗਿਆ ਵੀਰੇ ਸਟਾਰਟ,
ਕਿਆ ਬਾਤ ਹੈ, ਮਾੜੇ ਜਿਹੇ ਨਾਲ ਹੀ ਹੋ ਗਿਆ ਨਾ, ਪਤਾ ਹੀ ਨਹੀਂ ਲੱਗਦਾ।
ਬਾਅਦ ਜਮਾ ਵੀ ਨਹੀਂ ਹੈਗੀ। ਨਹੀਂ ਹੋਰ ਪੰਪ ਕਈ ਚਲਾ ਕੇ ਦੇਖੇ ਨੇ, ਚੱਲਦੇ ਘੱਟ ਹੁੰਦੇ, ਆਵਾਜ਼ ਵੱਧ ਹੁੰਦੀ ਆ ਉਹਨਾਂ ਦੀ।
ਹੂੰ, ਠੀਕ ਆ। ਹੂੰ, ਇਹ ਸਾਇਲੈਂਟ ਹੈ ਜਮਾ।
ਇਹ ਸਾਇਲੈਂਟ ਆ ਬਾਈ,
ਹੂੰ, ਜੌਂਡੀਅਰ ਵਾਂਗੂ ਜਮਾ ਸਾਇਲੈਂਟ ਹੈ ਪੰਪ ਮਿੱਤਰੋ। ਤੇ ਦੇਖੀਏ, ਚਲਾ ਕੇ ਦਿਖਾ ਸਾਨੂੰ ਇੱਕ ਵਾਰੀ। ਹਾਂ, ਪ੍ਰੈਸ਼ਰ ਪੂਰਾ, ਹੋਰ ਵਧਾਈ ਪ੍ਰੈਸ਼ਰ, ਹੋਰ ਚੱਕ ਦੇ। ਲੈ ਵੀ ਦੇਖੋ ਕਿਆ ਬਾਤ ਹੈ, ਪਹੀ ਦੇ ਉਰਾਂ ਤੱਕ ਮਾਰਦਾ ਪ੍ਰੈਸ਼ਰ, ਗੱਲਬਾਤ ਪੂਰੀ ਹੈ। ਫਿਰ ਕਿੰਨਾ ਕੁ ਹੈ ਬਾਈ ਇਹਦਾ?
ਬਾਈ ਪ੍ਰੈਸ਼ਰ ਬਹੁਤ ਆ। ਹੁਣ ਆ ਵੱਡੇ ਟਰੈਕਟਰ ਦੇਖ ਲਾ, ਬੜੇ ਟਰੈਕਟਰਾਂ ਪੰਪਾਂ ਦਾ ਪ੍ਰੈਸ਼ਰ ਕਿੰਨਾ ਹੁੰਦਾ ਵਾ, ਉਹਦੇ ਜਿੰਨਾ ਪ੍ਰੈਸ਼ਰ ਆ ਵੀ ਇੱਕ ਸਾਈਡ ਨੂੰ ਇਹ ਤੀਹ ਤੋਂ ਪੈਂਤੀ ਫੁੱਟ ਮਾਰਦਾ ਵੀਰੇ ਇੱਕ ਸਾਈਡ ਨੂੰ, ਜਾਂ ਦੋ ਪਾਸੇ ਲਾ ਲਾ ਸਾਹਿਬ ਵੀ ਸੱਤਰ ਫੁੱਟ ਛੱਡਦਾ ਇਹ।
ਹੂੰ, ਬਹੁਤ ਜ਼ਿਆਦਾ ਹੁੰਦਾ। ਹੂੰ, ਆਰਾਮ ਨਾਲ ਫਿਰ ਤਾਂ ਸੱਤਰ ਫੁੱਟ ਹੋ ਗਿਆ ਦੋਨੇ ਪਾਸੇ। ਹੂੰ, ਵੀ ਵਧੀਆ ਰਿਜ਼ਲਟ ਆਉਂਦਾ ਦਵਾਈ ਦਾ,
ਰਿਜ਼ਲਟ ਵੀਰੇ ਪੂਰਾ ਵਧੀਆ ਆਉਂਦਾ ਵਾ ਇਹਦਾ, ਮੈਂ ਨਜ਼ਾਰੇ ਨਾਲ ਪੂਰਾ ਖੁਸ਼ ਬਈ ਬੰਦਾ।
ਖੁਸ਼ ਹੁੰਦਾ ਜ਼ਿਮੀਦਾਰ। ਹੂੰ, ਜਿਹਨੇ ਕੇਰਾਂ ਕਰਾ ਲਈ ਤੇਥੋਂ।
ਮੈਂ ਕੇਰਾਂ ਕਰਾ ਲਈ ਬਈ, ਅਗਲਾ ਦੁਬਾਰੇ ਦੁਬਾਰੇ ਕਰਦਾ।
ਹੂੰ
ਪਿੱਛੇ ਹੁਣ ਪਹਿਲਾਂ ਕਰਕੇ ਆਇਆ ਮੈਂ, ਉਹਨੇ ਫੇਰ ਦੁਬਾਰੇ ਕਹਿਤਾ, ਕਹਿੰਦਾ ਆਪਾਂ ਵੀ ਫੇਰ ਮੂਹਰੇ ਸਪਰੇਅ ਕਰਨੇ, ਕਹਿੰਦਾ ਆ ਜੀ ਬਾਈ।
ਹੂੰ,
ਮੈਂ ਠੀਕ ਆ ਬਾਈ, ਮੈਂ ਆਪਾਂ ਜ਼ਰੂਰ ਪਹੁੰਚਾਂਗੇ ਜੀ।
ਠੀਕ ਆ। ਹਜ਼ਾਰ ਬਾਰਾਂ ਸੌ ਦਿਹਾੜੀ, ਫਿਰ ਤਾਂ ਖਰਚੇ ਖੁਰਚੇ ਕੱਢ ਕੇ ਵਧੀਆ ਇਨਕਮ ਪੱਚੀ ਤੀਹ ਹਜ਼ਾਰ ਬਣੀ ਜਾਂਦਾ ਮਹੀਨੇ ਦਾ।
ਵਧੀਆ ਬਣਦਾ ਜੀ ਨਜ਼ਾਰੇ ਨਾਲ ਐਨ,
ਹਾਂ, ਐਚ ਡੀ ਐਫ ਸੀ ਮਾੜੇ ਬੈਂਕ ਜਿੰਨਾ ਤੂੰ ਕਮਾਈ ਜਾਂਦਾ, ਬੈਂਕ ਮੁਲਾਜ਼ਮ ਜਿੰਨਾ।
ਮੈਂ ਨਜ਼ਾਰੇ ਨੇ ਬਾਗੋ ਬਾਗ ਕੰਮ ਆ ਜੀ ਆਪਣਾ, ਨਜ਼ਾਰੇ ਲੈਂਦੇ ਆ ਜੀ।
ਹਨ। ਹੂੰ, ਨੌਕਰੀ ਵਾਲੇ ਬੰਦੇ ਦੇ ਬਰਾਬਰ।
ਦਿਹਾੜੀ ਨਾਲ ਤਾਂ ਚੰਗਾ ਆਹ ਕੰਮ ਲੋਟ ਆ, ਨਾਲੇ ਆਪਦਾ ਕੰਮ ਆ।
ਹੂੰ, ਨੌਕਰੀ ਵਾਲੇ ਬੰਦੇ ਦੇ ਬਰਾਬਰ ਹੀ ਆ, ਟੱਕਰ 'ਚ ਹੀ ਆ।
ਹਾਂ ਜੀ,
ਹਾਂ, ਉਹ ਨਾਲੇ ਉਹਨਾਂ ਨੂੰ ਵੀ ਕਿਤੇ ਚੰਗਾ ਜਿਹੜੇ ਨਸ਼ੇ ਕਰਦੇ, ਕੇਬਲਾਂ ਕੂਬਲਾਂ ਵੱਢੀ।
ਕਿੱਥੇ ਨਸ਼ੇ ਕੇਬਲਾਂ ਵੱਢ ਕੀ ਹੋ ਜਾਂਦਾ ਆ।
ਹਾਂ।
ਹੁਣ ਜਿੰਨਾ ਸਪਰੇਅ ਕਰਨ ਆਇਆ ਮੈਂ, ਇਹਨਾਂ ਮੈਨੂੰ ਦੱਸਿਆ ਵਾ ਵੀ ਸਾਡਾ ਕੇਬਲ ਭਾਈ ਫੇਰ ਲੈ ਗਏ ਵੱਢ ਕੇ ਮੋਟਰ ਤੋਂ।
ਹੂੰ, ਮੋਟਰ ਤੋਂ ਲੈ ਕੀ ਕਰੇਗਾ।
ਆ ਮੈਂ ਹੁਣ ਦੇਖ ਕੇ ਆਇਆ ਬਈ ਆਉਂਦਾ ਨਾਲੇ।
ਹੂੰ, ਇਹਦੇ ਨਾਲ ਬਈ ਫਿਰ ਆਹ ਸਟੈਂਡ ਸਟੂੰਡ ਅੱਡ ਲਿਆ ਗੰਨ?
ਨਾ ਨਾ ਬਈ ਨਾਲ ਮਿਲਿਆ ਆ ਗੰਨ, ਆ ਗੰਨ ਵੀ ਨਾਲ ਮਿਲੀ ਮੈਨੂੰ, ਸਟੈਂਡ ਮਿਲਿਆ ਨਾਲ,
ਅੱਛਾ, ਨਹੀਂ ਉਹ ਪ੍ਰੋ ਮਾਡਲ ਦੇ ਤਾਂ ਹੈਗਾ, ਇਹਦੇ ਵੀ ਨਾਲ ਹੈ।
ਇਹਦੇ ਵੀ ਨਾਲ ਦਿੱਤਾ ਬਈ ਮੈਨੂੰ ਉਹਨਾਂ ਨੇ, ਤੇ ਨਾ ਵੀਹ ਫੁੱਟ ਪੈਪ ਵੀ ਦਿੱਤੀ ਮੈਨੂੰ।
ਠੀਕ ਹੈ। ਹਾਂ, ਉਹ ਫਿਰ
ਉਹ ਕਹਿੰਦੇ ਚੱਲ ਕਹਿੰਦੇ ਪੈਪ ਲੈਣੀ ਆ ਵੀ ਕੀ ਕਰਨਾ, ਮੈਂ ਵੀ ਪੈਪ ਦੇ ਹੀ ਦਿਓ। ਆਪਣੇ ਕੋਈ ਇੱਕ ਸਾਧਨ ਸਾਈਕਲ, ਆਪਾਂ ਸਾਈਕਲ ਧੋ ਲਿਆ ਕਰਾਂ ਘਰੇ, ਘਰੇ ਡੰਗਰਾਂ ਫਰਸ਼ ਫੁਰਸ਼ ਵਗੈਰਾ ਧੋਤਾ ਜਾਂਦਾ ਪੈਪ ਲਾ ਕੇ।
ਹਾਂ ਹਾਂ, ਠੀਕ ਆ। ਹੂੰ,
ਨਜ਼ਾਰ ਨਾਲ ਆਇਆ ਤਾਂ ਹੈਗੇ ਨੇ ਵੀ ਹਾਂ ਵੀ ਆਪਾਂ ਸਮਾਨ ਮਿਲਿਆ ਵੀ ਆਉਣ ਦੇ ਭਾਈ, ਵੀ ਆਉਣ ਦੇ, ਵੀ ਆਪਾਂ ਜਵਾਬ ਨਹੀਂ ਦਿੱਤਾ ਵੀ ਫ੍ਰੀ ਆ, ਵੀ ਆਪਾਂ ਲੈ ਆਂਦੀ।
ਹਾਂ ਵੀ ਚੱਲ ਜਿਹੜੀ ਚੀਜ਼ ਆਉਂਦੀ ਆ ਫ੍ਰੀ ਆਉਣ ਆਉਣ ਦੇ ਆਉਣ ਦੇ। ਹਾਂ, ਆਪਾਂ ਨੂੰ ਜਵਾਬ ਦੇ। ਹੂੰ ਇਹ ਜਿਵੇਂ ਪਾਣੀ ਪੈ ਪੈ ਗਿਆ ਦੀ ਇਹਦੇ ਵਿੱਚ, ਆਹ ਉੱਥੇ ਖੇਲ ਤੇ ਪਾਣੀ ਪੂਣੀ ਨਾਲ ਸੱਚੀ ਨਹੀਂ ਯਾਰ ਕੁਛ ਹੁੰਦਾ ਇਹਨੂੰ?
ਹਾਂ ਜੀ, ਕੁਛ ਹੁੰਦਾ ਹੈ ਨਹੀਂ ਬਈ। ਉਹਨੇ ਕਹਿ ਕੇ ਮੈਨੂੰ ਦਿੱਤਾ ਵੀ ਵਾਟਰ ਪ੍ਰੂਫ ਆ।
ਹੂੰ।
ਆਪਾਂ ਕਿਹੜਾ ਪਾਣੀ ਪਾ ਕੇ ਚੈੱਕ ਕਰ ਲਾਂਦੇ ਆ ਵੀ ਜੇ ਵਾਟਰ ਪ੍ਰੂਫ ਹੈਗਾ ਵੀ ਆ ਪੱਕਾ।
ਨਹੀਂ ਪਾਣੀ ਤਾਂ ਕਾਹਨੂੰ ਪਾਉਣਾ, ਮੈਂ ਕਹਿਣਾ ਖਰਾਬ ਨਾ ਹੋ ਜੇ।
ਨਹੀਂ ਪਾ ਕੇ ਦੇ ਉਹਨਾਂ ਮੈਨੂੰ ਕਹਿ ਕੇ ਤੁਰਿਆ ਵਾ।
ਜੇ ਖਰਾਬ ਹੋ ਗਿਆ ਫਿਰ ਕੀ?
ਉਹ ਕਹਿੰਦੇ ਜੇ ਖਰਾਬ ਹੋ ਜਾਵੇ, ਕਹਿੰਦਾ ਸਾਡੇ ਕੋਲ ਲਿਆਈ, ਅਸੀਂ ਤੈਨੂੰ ਪੀਸ ਹੀ ਚੇਂਜ ਨਵਾਂ ਕਰਕੇ ਦੇ ਦਾਂਗੇ, ਵੀ ਪੀਸ ਰੱਖ ਕੇ ਨਵਾਂ ਪੀਸ ਲਿਆਈ ਚੱਕ ਕੇ।
ਹੂੰ ਹੂੰ। ਅੱਛਾ, ਇੰਨੀ ਗਰੰਟੀ ਆ।
ਇੰਨੀ ਆ ਪਿੱਛੇ ਮੇਰੇ ਪੈਪ ਪਾੜ ਗਈ ਸੀ, ਫਿਰ ਮੈਂ ਦੱਸ ਕੀ ਹਟਿਆ ਵੀ ਮੈਂ ਫੋਟੋ ਫੋਨ ਕਰਕੇ ਫੋਟੋ ਪਾਤੀ ਉਹਨਾਂ ਨੂੰ।
ਹੂੰ ਹੂੰ ਹੂੰ।
ਮੈਂ ਸਪਰੇਅ ਕਰਕੇ ਘਰੇ ਆਇਆ ਵਾਂ, ਘਰੇ ਆ ਬੁੜੇ ਕਹਿੰਦੇ ਵੀ ਤੇਰਾ ਭਾਈ ਆ ਪੈਪ ਜਿਹਾ ਆਇਆ ਵਾ।
ਠੀਕ, ਤੇਰੇ ਨਾਲ ਪਹਿਲਾਂ ਪੈਪ ਆ ਗਿਆ ਘਰੇ,
ਪਹਿਲੇ ਨਾ ਮੇਰੇ ਪਹਿਲਾਂ ਘਰੇ ਪਹੁੰਚਣ ਨਾਲੋਂ ਪੈਪ ਪਹਿਲਾਂ ਪਹੁੰਚ ਗਿਆ।
ਕਿਆ ਬਾਤ ਹੈ। ਫਿਰ ਤੈਨੂੰ ਹੁਣ ਭਰੋਸਾ ਹੈਗਾ ਕੰਪਨੀ?
ਮੈਨੂੰ ਭਰੋਸਾ ਹੈਗਾ ਜੀ ਹੁਣ ਕੰਪਨੀ ਤੇ ਪੂਰਾ।
ਠੀਕ ਆ, ਫਿਰ ਦੇਖ ਲੈ ਪਾਣੀ ਪਾ ਕੇ ਕੁਛ ਨਹੀਂ ਹੁੰਦਾ, ਆਰ ਪਾਰ ਦੇਖੀ ਜਾਊ, ਕੁਛ ਨਹੀਂ।
ਪਾਣੀ ਪਾ ਕੇ ਦੇਖਦੇ ਜੀ ਹੁਣ ਆਪਾਂ ਇੰਜਣ ਤੇ, ਦੇਖੀ ਜਾਊ। ਆਪਾਂ ਨੂੰ ਗਾਰੰਟੀ ਮਿਲੀ ਹੋਈ ਆ।
ਨਾ ਮੈਂ ਚੱਲੂ ਤੇਰੇ ਨਾਲ, ਜੇ ਹੋ ਗਿਆ ਆਪਾਂ ਬਦਲਾ ਲਿਆਵਾਂਗੇ ਜਾ ਕੇ, ਮਿੰਟ ਲੱਗੂ ਗੱਡੀ 'ਚ ਕੀ ਲੱਗਦਾ।
ਬਸ ਠੀਕ ਆ ਬਾਈ,
ਮੈਂ ਚਲਾ ਇਹਨੂੰ। ਕਿਆ ਬਾਤ ਹੈਗਾ, ਹੈਗੀ ਆ ਗੱਲਬਾਤ।
ਹੈਗਾ ਵਾਟਰ ਪ੍ਰੂਫ ਬਾਈ ਹੈਗਾ, ਤਾਂ ਹੀ ਉਹ ਕਹਿ ਕੇ ਚੀਜ਼ ਦਿੱਤੀ ਆ ਉਹਨਾਂ ਨੇ।
ਹਾਂ ਚੱਲਦਾ ਪਾਣੀ, ਬੱਲੇ ਬੱਲੇ ਬੱਲੇ।
ਲੈ ਕੁਛ ਨਹੀਂ ਹੁੰਦਾ ਬਾਈ ਉਹਨੂੰ ਨਾ।
ਹਾਂ ਹਾਂ ਬਸ। ਹੂੰ।
ਨਹੀਂ ਬਾਈ ਹੈਗਾ ਬਾਈ ਵਾਟਰ ਪ੍ਰੂਫ, ਪਹਿਲੀ ਕਿੱਕ ਸਟਾਰਟ ਆਂਦਾ।
ਪਹਿਲੀ ਪਹਿਲੀ ਕਿੱਕ ਤੇ ਸਟਾਰਟ ਮੇਰਾ ਜੰਮ ਆ, ਉਹੀ ਕੰਮ ਹੈ।
ਹਾਂ ਉਹ ਕੰਮ ਆ ਬਾਈ।
ਹਾਂ, ਤੇ ਕਿ ਕਿੱਥੋਂ ਪਤਾ ਲੱਗਿਆ ਫਿਰ ਰਾਜਾ ਭਾਈ ਬਾਰੇ ਆਪਾਂ ਨੂੰ?
ਮੈਂ ਵੀਰੇ ਕੋਲ ਬੈਠਾ ਵੀਡੀਓ ਦੇਖਦਾ ਸੀ ਉਹ ਨੱਬੇ ਫੁੱਟ ਪ੍ਰੈਸ਼ਰ ਵਾਲੀ, ਉਹ ਤੁਸੀਂ ਵੀ ਆਏ ਹੋ, ਮੈਂ ਤੁਸੀਂ ਹੈਗੇ, ਤੁਸੀਂ ਬਣਾਈ ਨਾ ਵੀਡੀਓ।
ਹੂੰ। ਹਾਂ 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 ਹਾਂ, ਆਪਾਂ ਹੀ ਬਣਾਈ ਆ।
ਮੈਂ ਉਹਦੇ ਚੱਲ ਨੰਬਰ ਚੱਲ ਬੁਰੇ ਚੱਲਦੇ ਸੀ, ਮੈਂ ਫੋਨ ਲਾਇਆ ਜਗਣ ਕੰਪਨੀ 'ਚ।
ਹੂੰ
ਮੈਂ ਮੈਂ ਹੀ ਰਾਜਾ ਭਾਈ ਬੋਲਦੇ ਹੋ? ਮੈਂ ਹਾਂਜੀ ਰਾਜਾ ਭਾਈ ਬੋਲਦੇ ਆ।
ਹੂੰ
ਮੈਂ ਜੀ ਪੰਪ ਲੈਣਾ ਆਪਾਂ, ਮੈਂ ਜੀ ਨੱਬੇ ਜਿਹਦਾ ਨੱਬੇ ਫੁੱਟ ਪ੍ਰੈਸ਼ਰ ਆ।
ਹੂੰ
ਉਹ ਕਹਿੰਦਾ ਠੀਕ ਹੈ, ਕਹਿੰਦਾ ਇਹ ਆਪਣੇ ਕੋਲ ਪੰਪ ਨਵਾਂ ਆਇਆ ਵਾ ਵੀ ਨਾਲੇ ਘੱਟ ਰੇ ਬਜਟ 'ਚ ਆ, ਵੀ ਨਾ ਠੀਕ ਵਧੀਆ ਪੰਪ ਆ, ਤਰੇਹਠ ਸੀਸੀ ਦਾ ਪੰਪ ਆ ਜੀ।
ਹੂੰ ਹੂੰ ਹੂੰ। ਉਹ ਪੈਂਹਠ ਦਾ ਦੀ ਰੇਟ ਥੋੜੀ ਫਰਕ ਹੈ।
ਹਾਂ ਥੋੜ੍ਹਾ ਹੀ ਫਰਕ ਆ, ਫੋਰ ਸਟੋਕ ਪੰਪ ਆ ਜੀ, ਨਾਲੇ ਇਹ ਵੀ ਫੋਰ ਸਟੋਕ ਆ ਜੀ।
ਹੂੰ। ਇਹ ਵੀ ਫੋਰ ਸਟ੍ਰੋਕ ਹੈ। ਤੇ ਠੀਕ ਆ, ਇਹ ਫਿਰ ਕਿੰਨੇ ਦਾ ਪੈ ਗਿਆ ਆਪਾਂ ਨੂੰ?
ਇਹ ਆਪਾਂ ਨੂੰ ਪੈ ਗਿਆ ਬਾਈ ਸਾਢੇ ਦਸ ਹਜ਼ਾਰ ਦਾ ਪੰਪ ਆ।
ਹੂੰ
ਆਪਾਂ ਆਨਲਾਈਨ ਮੰਗਾਇਆ ਵਾ, ਆਪਾਂ ਪਹਿਲਾਂ ਦੋ ਹਜ਼ਾਰ ਆਪਾਂ ਪਾਇਆ ਵਾ ਉਹਨਾਂ ਨੂੰ, ਜੋ ਕਹਿੰਦੇ ਵੀ ਜਦੋਂ ਪੰਪ ਤੇਰੇ ਘਰੇ ਪਹੁੰਚ ਗਿਆ ਬਾਕੀ ਪੇਮੈਂਟ ਜਦ ਕਰਨੀ ਆ।
ਹੂੰ। ਫਿਰ ਡਰ ਜਿਹਾ ਨਹੀਂ ਲੱਗਿਆ ਦੋ ਹਜ਼ਾਰ ਪਾਉਂਦੇ ਨੂੰ?
ਨਹੀਂ ਆਪਾਂ ਵੀ ਵੀਡੀਓ ਕਾਲ ਤੇ ਆਪਾਂ ਗੱਲ ਕੀਤੀ ਆ, ਜਿੰਨੇ ਪੰਪ ਬੁੱਕ ਕੀਤਾ ਵਾ ਪਹਿਲਾਂ ਪੰਪ ਆਪਾਂ ਬੰਦਾ ਦੇਖਿਆ ਆਪਾਂ ਬਾਈ ਆਪਾਂ ਵੀ ਉਹੀ ਆ, ਫਿਰ ਆਪਾਂ ਯਕੀਨ ਆ ਵੀ ਉਹੀ ਆ।
ਪਹਿਲਾਂ ਦੇਖਿਆ ਬੰਦਾ, ਹਾਂ ਵੀ ਉਹੀ ਆ। ਹੂੰ।
ਆਪਾਂ ਦੋ ਹਜ਼ਾਰ ਰੁਪਏ ਜਦੀ ਅਕਾਊਂਟ 'ਚ ਪਾਤਾ ਪਾਇਆ ਤਾਂ ਪੰਪ ਆਪਣੇ ਘਰੇ ਦੂਜੇ ਤੀਜੇ ਦਿਨ ਪੰਪ ਘਰੇ ਆ ਗਿਆ ਜੀ ਆਪਣੇ ਘਰੇ ਆਇਆ ਪੰਪ, ਜਦੀ ਆਪਾਂ ਜਿਹੜੀ ਬਾਕੀ ਪੇਮੈਂਟ ਹੋਈ ਆਪਾਂ ਜਦੀ ਪਾਤੀ ਉਹਨਾਂ ਨੂੰ।
ਫੇਰ ਪਾਇਆ। ਹੂੰ। ਉਹ ਕਰ। ਮੈਂ ਤੇਰੇ ਲਵੇ ਤਾਂ ਬਾਈ ਚੱਲਤ ਵੱਡੇ ਪੱਧਰ ਦੀ ਆ ਹਨਾ, ਕਿਰਾਏ ਤੇ ਤਾਂ ਚੱਲੀ ਜਾਣਾ, ਨਹੀਂ ਜ਼ਿਮੀਂਦਾਰ ਨੇ ਕਰਕੇ ਦੋ ਢੋਲੀਆਂ ਕੋਠੇ 'ਚ ਮਾਰਨਾ।
ਹਾਂ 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 ਬਈ
ਫੇਰ ਇਹਦਾ ਕਿੰਨਾ ਕੁ ਤੇਲ ਖਰਚਾ ਤੈਨੂੰ ਪਤਾ ਲੱਗ ਗਿਆ?
ਬਾਈ ਤੇਲ ਖਰਚਾ ਬਾਹਲਾ ਨਹੀਂ ਆਉਂਦਾ ਹੈਗਾ, ਦਿਹਾੜੀ ਦੇ ਮੰਨ ਕੇ ਵੀ ਦੋ ਕੁ ਲੀਟਰ ਪੈਟਰੋਲ ਖਾਂਦਾ ਵਾ, ਸੱਤਰ ਅੱਸੀ ਢੋਲੀਆਂ ਆਰਾਮ ਨਾਲ ਕੱਢਦਾ ਬਾਈ ਮੈਂ ਇੱਕ ਦਿਨ 'ਚ।
ਹੂੰ। ਇੱਕ ਦਿਨ 'ਚ ਅੱਸੀ ਟੂ ਸੱਤਰ ਅੱਸੀ।
ਹਾਂ ਬਾਈ ਹਾਂ ਬਾਈ।
ਫੇਰ ਬਾਈ ਇਹਦੀ ਸਰਵਿਸ ਵਗੈਰਾ ਕੀ ਕਰ?
ਸਰਵਿਸ ਬਾਈ ਕੋਈ ਨਹੀਂ, ਸੌ ਗ੍ਰਾਮ ਮੁਗਲਾਲ ਪੈਂਦਾ ਵਾ।
ਹੂੰ
ਉਹ ਮੈਂ ਕਹਿ ਉਹਨਾਂ ਸਮਝਾਤਾ ਸੀਗਾ ਵੀ ਸੱਤਰ ਸੱਠ ਸੱਤਰ ਢੋਲੀਆਂ ਤੇ ਵੀ ਚੇਂਜ ਕਰ ਦਿਆ ਕਰ ਬਈ ਉੱਦਾਂ ਡੇਲੀ ਮੈਂ ਕਰਦਾ ਨਾ, ਕਿਉਂਕਿ ਡੇਲੀ ਦਾ ਕੰਮ ਆ ਆਪਣਾ।
ਹੂੰ। ਡੇਲੀ ਕਰ ਦਿੰਦਾ। ਹੂੰ। ਹਾਂ ਠੀਕ ਆ।
ਸੱਤਰ ਅੱਸੀ ਢੋਲੀਆਂ ਆਪਾਂ ਕੱਢ ਦਨੇ ਆ, ਆਪਾਂ ਦੂਜੇ ਨੂੰ ਚਲਾਉਣਾ ਵਾ ਜਦ ਆਪਾਂ ਪੁਰਾਣਾ ਤੇਲ ਕੱਢ ਕੇ ਜਾਈ ਨਵਾਂ ਪਾ ਦਈਦਾ, ਆਪਾਂ ਪੰਜ ਮਿੰਟ ਗਰਮ ਕਰਕੇ ਨਜ਼ਾਰਾ ਨਾਲ ਚੱਲਦਾ ਪੂਰਾ।
ਹੂੰ। ਠੀਕ ਆ, ਠੀਕ ਹੈ। ਤੇ ਵਧੀਆ ਬਾਈ ਦਿਹਾੜੀ ਕਮਾ ਰਿਹਾ ਵੀ ਪੰਪ ਨਾਲ ਮੈਨੂੰ ਐਂ ਦੱਸ ਵੀ ਖੁਸ਼ ਆ ਕੰਪਨੀ ਵਾਲਿਆਂ ਤੋਂ?
ਬਾਈ ਪੂਰਾ ਖੁਸ਼ ਹਾਂ ਬਾਈ ਪੰਪ ਤੋਂ ਇਹਨਾਂ ਤੋਂ।
ਹੂੰ, ਠੀਕ ਹੈ, ਵੀ ਜਿਵੇਂ ਗਾਰੰਟੀ ਕਹਿੰਦੀ ਆ ਕੰਪਨੀ ਉਵੇਂ ਹੀ ਦਿੰਦੀ ਆ ਜੀ।
ਹਾਂ ਹਾਂ ਬਾਈ, ਉਵੇਂ ਹੀ ਦਿੰਦੀ ਆ ਬਾਈ। ਹਾਂ,
ਸੋ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ, ਧੰਨਵਾਦ ਬਾਈ ਤੇਰਾ।
ਓਕੇ ਓਕੇ ਭਾਈ, ਬਸ ਠੀਕ ਆ ਭਾਈ।
ਦੱਸੀ ਜੇ ਕੋਈ ਸਾਡੇ ਲਾਇਕ ਸੇਵਾ ਹੋਵੇ।
ਕੋਈ ਨਾ ਕੋਈ ਨਾ ਬਾਈ, ਦੱਸਾਂਗੇ ਜੇ ਤੁਹਾਡੇ ਲਾਇਕ ਕੋਈ ਕੰਮ ਹੋਇਆ।